ਨਾਲੇ ਤਾਂ ਉਹਦਾ ਬੂਰ ਝੜਦਾ, ਜਿਵੇਂ ਹੁਣ ਆਹ ਪੂਰਾ ਜੋਬਨ ਤੇ ਹੈ, ਇਹਦਾ ਬੂਰ ਝੜਦਾ। ਆਪਣੀ ਵਾਰੀ ਗੱਬੇ 'ਚ ਹੁੰਦੀ ਹੈ ਝੋਨਾ ਵੀ।
ਚਾਚਾ, ਕੀ ਦੇਖੀ ਜਾਂਦਾ ਇਹ ਚ?
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਦੇਖਦੇ ਹਾਂ ਜੀ ਤੇਲਾ। ਇਸ ਟਾਈਮ ਤੇਲਾ ਜ਼ਿਆਦੇ ਹੈ, ਕਿਉਂਕਿ ਕੋਈ ਇਹਨਾਂ ਜ਼ਿਆਦੇ ਵੀ ਨਹੀਂ, ਇੱਕ ਤਾਂ ਭਮੱਕੜ ਹੈ ਹੁਣ, ਇੱਕ ਤੇਲਾ ਪੈ ਰਿਹਾ ਹੈ। ਹੁਣ ਇਹਦਾ ਟਾਈਮ ਪੂਰਾ ਜ਼ਿਆਦੇ ਹੈ ਤੇਲੇ ਦਾ। ਜਦੋਂ ਮੰਨ ਕੇ ਚੱਲੋ ਵੀ ਇਹਦੀ ਬੱਲੀ ਝੁਕ ਜੇ, ਜਿਵੇਂ ਹੁਣ ਆਹ ਬੱਲੀ ਹੈ, ਇਹਨੂੰ ਜਦੋਂ ਐ ਐਸ ਰੋਡ ਤੇ ਹੋ ਜੇ ਬੱਲੀ ਇਹ, ਆਪਾਂ ਤੁਹਾਨੂੰ ਦੱਸਦੇ ਹਾਂ, ਉਦੋਂ ਇੱਕ ਦਵਾਈ ਕੰਮ ਕਰ ਜਾਂਦੀ ਹੈ। ਜਦੋਂ ਆਪਾਂ ਕਈ ਵਾਰੀ ਗੱਬੇ 'ਚ ਹੁੰਦੀ ਹੈ ਝੋਨਾ ਵੀ, ਮੰਨ ਲਾ ਵੀ ਆਹ ਸਟੇਜ ਆ ਗਈ ਆ ਇਸ ਤਰ੍ਹਾਂ ਦੀ, ਜ਼ੂਮ ਕਰਕੇ ਦਿਖਾ ਦੇ। ਜਦੋਂ ਇਸ ਤਰ੍ਹਾਂ ਦੀ ਸਟੇਜ ਹੁੰਦੀ ਹੈ, ਨਾਲੇ ਤਾਂ ਇਹਦਾ ਬੂਰ ਝੜਦਾ, ਜਿਵੇਂ ਹੁਣ ਆਹ ਪੂਰਾ ਜੋਬਨ ਤੇ ਹੈ, ਇਹਦਾ ਬੂਰ ਝੜਦਾ, ਨਾਲੇ ਤਾਂ ਇਹਦਾ ਬੂਰ ਝੜਦਾ, ਜਿਵੇਂ ਹੁਣ ਆਹ ਪੂਰਾ ਜੋਬਨ ਤੇ ਹੈ, ਇਹਦਾ ਬੂਰ ਝੜਦਾ, ਆਪਣਾ ਨੁਕਸਾਨ ਹੁੰਦਾ, ਕਿਉਂਕਿ ਜਦੋਂ ਆਪਾਂ ਸਪਰੇਅ ਮਾਰਦੇ ਹਾਂ, ਸਪਰੇਅ ਦੇ ਆਪਾਂ ਤੋਂ ਪੈਰ ਵੀ ਟਿਕਦਾ ਸਾਰਾ, ਬੂਟਿਆਂ 'ਤੇ ਵੀ ਵੱਜਦੀ ਹੈ। ਜਿਹੜੇ ਢੋਲ ਨੇ, ਢੋਲ ਨਾਲ ਵੀਰ ਕਰਦੇ ਨੇ, ਉਹਨਾਂ ਤੋਂ ਜ਼ਿਆਦਾ ਨੁਕਸਾਨ ਹੁੰਦਾ, ਢੋਲੀਆਂ ਉਹਦੇ ਲਈ ਘੱਟ ਹੁੰਦਾ। ਅਤੇ ਜਦੋਂ ਆਹ ਸਟੇਜ ਹੋ ਗਈ, ਮੰਨ ਲਾ ਵੀ ਬੱਲੀ ਐਂ ਐਂ ਝੁਕ ਗਈ ਪੂਰੀ ਪ੍ਰੋਪਰ, ਉਦੋਂ ਸਪਰੇਅ ਮਾਰ ਦਿਓ। ਨਾਲੇ ਤਾਂ ਉਹਦਾ ਬੂਰ ਝੜ ਜਾਂਦਾ ਉਦੋਂ ਨੂੰ, ਐਸ ਲੋੜ 'ਤੇ ਝੁਕ ਗਈ ਉਦੋਂ ਉਦੋਂ ਸਪਰੇਅ ਮਾਰ ਦਿਓ, ਨਾਲੇ ਤਾਂ ਉਹਦਾ ਬੂਰ ਝੜ ਜਾਂਦਾ ਸਾਰਾ। ਆਪਦਾ ਜਿਹੜਾ ਨੇ ਕੰਮ ਕਰਨਾ ਕੁਦਰਤ ਨੇ, ਉਹ ਕਰਨਾ, ਠੀਕ ਹੈ। ਅਤੇ ਨਾਲੇ ਆਪਾਂ ਨੂੰ ਸਪਰੇਅ ਨਾਲ ਇੱਕ ਨਾ ਸਰ ਜਾਂਦਾ। ਜਦੋਂ ਆਪਾਂ ਇਹਨੂੰ ਗੱਬੇ 'ਚ ਕਰ ਦਿੰਦੇ ਹਾਂ ਵੀ ਹੁਣ ਉਹ ਪੱਤੀ ਬਣਾਈ ਜਾਂਦੀ ਹੈ ਗੋਭ ਜੀ, ਉਦੋਂ ਆਪਾਂ ਸਪਰੇਅ ਮਾਰਦੇ ਹਾਂ ਤੇਲੇ ਤੱਪੇ ਵਾਲੀ, ਉਦੋਂ ਕੋਈ ਜ਼ਿਆਦਾ ਫਾਇਦਾ ਤਾਂ ਹੁੰਦਾ ਨਹੀਂ, ਕਿਉਂ ਐਤਕੀ ਬਰਸਾਤਾਂ ਨੇ ਬਹੁਤ ਵਧੀਆ ਸਾਥ ਦਿੱਤਾ। ਜਿੱਥੇ ਕਿਤੇ ਨੁਕਸਾਨ ਕਰਿਆ, ਚਲੋ ਪਰਮਾਤਮਾ ਨੂੰ ਆਪਾਂ ਡਰ ਕੇ ਕਹਿੰਦੇ ਹਾਂ ਵੀ ਉਹ ਵੀ ਗਲਤ ਕਰਿਆ ਪਰਮਾਤਮਾ, ਸਾਨੂੰ ਮਣ ਘੱਟ ਦੇ ਦੀ ਪਰ ਚੰਗੇ ਥਾਂ ਲਾ ਦੀ। ਉਹਨਾਂ ਨਾਲੋਂ ਉਹਨਾਂ ਦਾ ਵਿਚਾਰਿਆਂ ਦਾ ਬਹੁਤ ਬੁਰਾ ਹਾਲ ਹੋਇਆ, ਬਹੁਤ ਬੁਰਾ ਹਾਲ ਹੋਇਆ। ਸਾਡਾ ਵੀ ਇਸੇ ਤਰ੍ਹਾਂ ਤਰਾਨਵੇਂ 'ਚ ਹੋਇਆ ਸੀ, ਲੋਕਾਂ ਨੇ ਬਹੁਤ ਸਾਥ ਦਿੱਤਾ। ਇਹ ਜਿਹੜਾ ਪੰਜਾਬ ਹੈ, ਪੰਜਾਬ ਇਹ ਇੱਕ ਦੂਜੇ ਨੂੰ ਭੁੱਖਾ ਨਹੀਂ ਮਰਨ ਦਿੰਦਾ। ਸਰਕਾਰਾਂ ਸਰਕੂਰਾਂ ਦਾ ਬਈ ਪਿੱਛੇ ਰਹਿ ਜਾਂਦੀਆਂ ਨੇ, ਸਰਕਾਰਾਂ ਇੱਥੇ ਕੁਛ ਨਹੀਂ ਕਰਦੀਆਂ। ਸਾਰੇ ਆਪਾਂ ਨੂੰ ਵੀਰ ਭਾਈਆਂ ਨੂੰ ਆਪੋ ਆਪ ਦਾ ਉਹ ਕਰਨਾ ਪੈਂਦਾ, ਆਪਾਂ ਨੂੰ ਇੱਕ ਦੂਜੇ ਦੀ ਮਦਦ ਕਰਨੀ ਪੈਂਦੀ ਹੈ, ਠੀਕ ਹੈ। ਆਪਾਂ ਇਹ ਕਹਿੰਦੇ ਹਾਂ ਦੋ ਵੇਲਾਂ ਤੋਂ ਇੱਕ ਵੇਲਾ ਵੀ ਪਰਮਾਤਮਾ ਮਣ ਘੱਟ ਦੇ ਦੀ ਪਰ ਚੰਗੇ ਥਾਂ ਲਵਾ ਦੀ। ਹੁਣ ਉਹਨਾਂ ਦੇ ਵਿਚਾਰਿਆਂ ਦੇ ਕਣਕ ਆਪਾਂ ਐਂ ਕਹਿੰਦੇ ਵੀ ਆਪਾਂ ਨੂੰ ਦੋ ਮਣ ਘੱਟ ਦੇ ਦੀ, ਉਹਨਾਂ ਦੇ ਪੰਜ ਪੰਜ ਸੱਤ ਸੱਤ ਮਣ ਵੱਧ ਕੱਢ ਦੀ। ਰਹੀ ਗੱਲ ਆਪਣੀ ਗੱਲ ਸੀਗੀ ਸਪਰੇਅ 'ਤੇ। ਹੁਣ ਸਪਰੇਅ ਆਪਾਂ ਜਦੋਂ ਮਾਰਦੇ ਹਾਂ, ਮੰਨ ਲਾ ਵੀ ਕਿਰਾ ਸਾਰਾ ਤੇਲਾ ਤੱਪਾ ਮਰ ਜਾਂਦਾ ਹੈ। ਆਪਾਂ ਜ਼ਿਆਦਾਤਰ ਜੁੜੇ ਹੋਏ ਹਾਂ ਆਪਣੇ ਪ੍ਰਗਟ ਸਿੰਘ, ਜਿਹੜਾ ਆਪਣਾ ਵੀਰ ਹੈ, ਉਹ ਆਪਾਂ ਨੂੰ ਵਧੀਆ ਗਾਈਡ ਕਰਦਾ ਹੈਗਾ, ਵਧੀਆ ਦੱਸਦਾ ਵੀ ਆਹ ਸਟੇਜ 'ਤੇ ਸਪਰੇਅ ਕਰੋ, ਇਹਤੇ ਉੱਨੀ ਇੰਨੀ ਕਰੋ ਅਤੇ ਆਹ ਸਲਫਰ ਪਾਓ, ਆਹ ਮੈਗਨੀਜ਼ ਕਰੋ, ਤੇਰਾਂ ਜ਼ੀਰੋ ਪੰਤਾਲੀ ਕਰੋ, ਉਹ ਸਾਰਾ ਕੁਝ ਦੱਸਦਾ। ਹੁਣ ਤੁਹਾਨੂੰ ਉਹਦੀ ਗੱਲ ਸੁਣਾ ਰਹੇ ਹਾਂ। ਉਹ ਵਿਚਾਰਾ ਇੰਨ ਇੱਕ ਸਪਰੇਅ ਨੇ ਕੀ ਕਰਿਆ, ਇੱਕ ਸਪਰੇਅ ਨੇ ਕੰਮ ਨਹੀਂ ਕਰਿਆ। ਉਹ ਜ਼ਿਮੀਂਦਾਰ ਨੇ ਕਹਿਤਾ ਵੀ ਬਾਈ ਆਹ ਸਪਰੇਅ ਨੇ ਆਹ ਇਹਦਾ ਇਹਦਾ ਨਾਂ ਹੈ ਸਪਰੇਅ ਦਾ, ਮੇਰੇ ਹੁਣ ਧਿਆਨ 'ਚ ਨਹੀਂ ਆਉਂਦੀ ਇਸ ਟਾਈਮ। ਉਹ ਜ਼ਿਮੀਂਦਾਰ ਨੇ ਕਹਿਤਾ ਵੀ ਪ੍ਰਗਟ ਸਿੰਘ ਵੀ ਆਹ ਸਪਰੇਅ ਨੇ ਕੰਮ ਨਹੀਂ ਕਰਿਆ, ਵੀ ਕੀ ਗੱਲਬਾਤ ਹੋ ਗਈ। ਉਹਨੇ ਵੀਡੀਓ ਪਾਤੀ ਚੱਕ ਕੇ ਬਾਈ ਨੇ ਵੀ ਭਾਈ ਆਹ ਸਪਰੇਅ ਨੇ ਕੰਮ ਨਹੀਂ ਕਰਿਆ। ਉਹਨਾਂ ਦਾ ਚੰਗੀ ਕਰਿਆ, ਆਪਾਂ ਨੂੰ ਠੱਗੀ ਜਾਂਦੇ ਨੇ ਤੇ ਨੂਣ ਮਿਰਚ ਘੋਲ ਘੋਲ ਦੇਈ ਜਾਂਦੇ ਨੇ, ਦੇ ਲੰਡੇ ਵਾਲਿਆ ਲੈ ਲੰਡੇ ਵਾਲਾ ਕਰੀ ਜਾਂਦੇ ਆ। ਉਹਨੇ ਬਾਈ ਨੇ ਵੀਡੀਓ ਪਾਤੀ ਵੀ ਭਈ ਆਹ ਸਪਰੇਅ ਨੇ ਕੰਮ ਨਹੀਂ ਕਰਿਆ, ਸਰਕਾਰ ਨੂੰ ਮਾੜਾ ਜਿਹਾ ਐਕਸ਼ਨ ਲੈਣਾ ਚਾਹੀਦਾ। ਐਕਸ਼ਨ ਸਰਕਾਰ ਨੇ ਤਾਂ ਸਰਕਾਰ ਨੇ ਤਾਂ ਕਿੱਥੇ ਲੈਣਾ ਸੀ, ਗੁੰਡਿਆਂ ਨੇ ਉਹ 'ਤੇ ਲੈ ਲਿਆ। ਕਹਿੰਦੇ ਵੀ ਇਹਨੇ ਵੀਡੀਓ ਕਿਉਂ ਪਾਈ, ਤੈਨੂੰ ਭਾਈ ਗੋਲੀ ਦਾ ਆਰਡਰ ਹੈ। ਉਹਨੂੰ ਗੋਲੀ ਕਹਤਾ ਵੀ ਤੈਨੂੰ ਗੋਲੀ ਮਾਰ ਦਿਆਂਗੇ ਜੇ ਤੂੰ ਸਾਡੀ ਕੰਪਨੀ ਨੂੰ ਬਦਨਾਮ ਕਰਦਾ, ਐਂ ਕਰਦਾ। ਉਹ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਐਡੇ ਉਹ ਜਿਹੜੇ ਕੋਈ ਜਾਂ ਗੰਦੇ ਕੰਮ ਕਰਦੇ ਨੇ ਉਹਨਾਂ ਨੂੰ ਰੋਕ ਲਓ। ਪੰਜਾਬ 'ਚ ਕੀ ਕੁਛ ਹੋਈ ਜਾਂਦਾ, ਕਿੰਨਾ ਘਾਣ ਹੋਈ ਜਾਂਦਾ, ਭਈਏ ਜਵਾਕ ਮਾਰੀ ਜਾਂਦੇ ਨੇ ਅਤੇ ਉਧਰ ਦੇ ਪਾਸਾ ਤੁਹਾਡਾ ਧਿਆਨ ਨਹੀਂ। ਤੁਸੀਂ ਜਿਹੜੇ ਸਾਨੂੰ ਖੇਤੀਬਾੜੀ ਨੂੰ ਗਾਈਡ ਕਰਦੇ ਨੇ, ਵਧੀਆ ਸਾਨੂੰ ਸਪਰੇਆਂ ਸਪਰੇਆਂ ਦੱਸਦੇ ਨੇ, ਉਹਨਾਂ 'ਤੇ ਤੁਸੀਂ ਯਾਰ ਗੋਲੀਆਂ ਚਲਾਈ ਜਾਂਦੇ ਹੋ। ਸਰਕਾਰ ਨੂੰ ਤੁਰੰਤ ਐਕਸ਼ਨ ਲੈਣਾ ਚਾਹੀਦਾ ਬਾਈ। ਇਹ ਸੱਚੀ ਗੱਲ ਹੈ ਪ੍ਰਗਟ ਸਿੰਘ ਬਾਈ ਵਾਲੀ। ਆਪਾਂ ਐਂ ਕਹਿੰਦੇ ਹਾਂ ਵੀ ਜਿੱਧਰ ਇਹਨਾਂ ਨੇ ਗੁੰਡਿਆਂ ਨੇ ਤਬਾਹੀ ਮਚਾਉਣੀ ਉੱਧਰ ਮਚਾਉਣ, ਜਿਵੇਂ ਹੁਣ ਭਈਏ ਆਪਾਂ ਨੂੰ ਨੁਕਸਾਨ ਪਹੁੰਚਾ ਰਹੇ ਨੇ, ਉੱਧਰ ਜਿਹੜਾ ਉਹ ਕਰਨਾ ਕਰਨ, ਪਰ ਆਪਾਂ ਨੂੰ ਖੇਤੀ ਵਾਲੇ ਬੰਦੇ ਨਾਲ ਜਾਣ ਯਾਰ। ਆਪਾਂ ਸਾਰੇ ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਆਪਾਂ ਇਹਨਾਂ ਦੀ ਪ੍ਰਗਟ ਸਿੰਘ ਬਾਈ ਦੀ ਹਮਾਇਤ ਕਰੀਏ। ਆਪਾਂ ਨੂੰ ਯਾਰ ਸਮੇਂ ਸਮੇਂ ਸਿਰ ਦੱਸੀ ਜਾਂਦਾ, ਟਾਈਮ ਟੂ ਟਾਈਮ ਕੱਢ ਕੇ ਇਸੇ ਕੰਮ 'ਤੇ ਲੱਗਿਆ ਹੋਇਆ। ਅਤੇ ਅੱਜ ਦਾ ਆਪਣਾ ਬਲੋਗ ਇਹ ਨਹੀਂ ਸੀਗਾ ਜੀ ਵੀ ਹੁਣ ਆਹ ਸਟੇਜ ਇਹਦੀ ਬਣ ਗਈ ਹੈ ਅਤੇ ਹੁਣ ਆਪਾਂ ਇਹ 'ਤੇ ਬਸ ਚਾਰ ਦਿਨਾਂ ਨੂੰ ਇਹਨੇ ਬੱਲੀ ਨੇ ਪੂਰਾ ਝੁਕ ਜਾਣਾ ਅਤੇ ਇਹਦੀ ਸਪਰੇਅ ਕਰ ਦਿਆਂਗੇ ਆਪਾਂ। ਉਹ ਅੱਜ ਦਾ ਬਲੋਗ ਆਪਣਾ ਇਹ ਨਹੀਂ ਜੀ, ਚੰਗਾ ਲੱਗਿਆ ਤਾਂ ਸ਼ੇਅਰ ਲਾਇਕ ਜ਼ਰੂਰ ਕਰ ਦਿਓ ਬਾਈ ਬਣ ਕੇ, ਔਰ ਪ੍ਰਗਟ ਸਿੰਘ ਦੀ ਆਪਾਂ ਜੱਜ ਕੇ ਹਮਾਇਤ ਕਰਨੀ ਹੈ। ਧੰਨਵਾਦ ਜੀ ਸਾਰਿਆਂ ਦਾ।